ਯੁੱਧ ਨਸ਼ਿ/ਆਂ ਵਿਰੁੱਧ ਮੁਹਿੰਮ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਜ਼ਿਲ੍ਹਾ ਪੁਲਿਸ ਮੁਖੀ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਸਥਾਨਕ ਢੇਹਾ ਕਲੋਨੀ ਵਿਖੇ ਚਲਾਏ ਗਏ ਸਰਚ ਅਭਿਆਨ ਦੌਰਾਨ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਦੀ ਬਾਰੀਕੀ ਨਾਲ ਤਲਾਸ਼ੀ ਲਈ ਗਈ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਸ ਮੁਹਿੰਮ ਦੇ ਤਹਿਤ ਜ਼ਿਲ੍ਹੇ ਭਰ ਵਿੱਚ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਰ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਅ, ਜਿਹੜਾ ਸਮੇਂ-ਸਮੇਂ ਤੇ ਸਾਨੂੰ ਅ, ਨਸ਼ਿਆਂ ਦੇ ਖਿਲਾਫ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਵਿਰੁੱਧ ਮੁਹਿੰਮ ਜਿਹੜੀ ਚਲਾਈ ਹੋਈ ਹੈ, ਇਹਦੇ ਵਿੱਚ ਅਸੀਂ ਪਿਛਲੇ ਇੱਕ ਮਾਰਚ ਤੋਂ ਕਾਫੀ ਸਾਡੇ ਜ਼ਿਲ੍ਹੇ ਪੱਧਰ ਤੇ ਕਾਫੀ ਕੰਮ ਚੱਲ ਰਿਹਾ ਹੈ, ਜਿਹਦੇ ਵਿੱਚ ਅਸੀਂ ਕਰੀਬ ਅੱਠ ਸੌ ਦੇ ਕਰੀਬ ਬੰਦੇ ਗ੍ਰਿਫਤਾਰ ਕਰ ਚੁੱਕੇ ਹਾਂ ਤੇ ਛੇ ਸੌ ਦੇ ਕਰੀਬ ਅਸੀਂ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਹੈ। ਫਿਲਹਾਲ ਅਸੀਂ ਜਿੱਥੇ ਹੈਗੇ ਆ ਮਾਸਟਰ ਕਲੋਨੀ, ਇੱਥੇ ਅਸੀਂ ਅੱਜ ਕਾਸੋ ਆਪਰੇਸ਼ਨ ਕਰਾਇਆ ਸੀਗਾ, ਕੋਰਡਨ ਐਂਡ ਸਰਚ ਆਪਰੇਸ਼ਨ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਕਾਸੋ ਆਪਰੇਸ਼ਨ ਚੱਲ ਰਹੇ ਨੇ ਤੇ ਅਰਲੀ ਮਾਰਨਿੰਗ ਤੋਂ ਇਹ ਆਪਰੇਸ਼ਨ ਸ਼ੁਰੂ ਹੋ ਚੁੱਕਿਆ ਹੋਇਆ ਤੇ ਆ ਹਜੇ ਚੱਲ ਰਿਹਾ ਹੈ। ਹੁਣ ਤੱਕ ਇਹ ਸਾਰਾ ਜਿਹੜਾ ਆਪਰੇਸ਼ਨ ਹੈ, ਐਸਪੀ ਡੀ ਸਾਹਿਬ, ਡੀਐਸਪੀ ਅਮਲੋ ਗੁਰਦੀਪ ਜੀ ਤੇ ਡੀਐਸਪੀ ਬੱਸੀ ਅ, ਰਾਜਕੁਮਾਰ ਜੀ ਸਾਹਿਬ ਦੇ ਇਹਨਾਂ ਦੀ ਨਿਗਰਾਨੀ ਹੇਠ ਇਹ ਸਾਰਾ ਆਪਰੇਸ਼ਨ ਚੱਲ ਰਿਹਾ ਹੈ। ਇਹਦੇ ਵਿੱਚ ਹੁਣ ਤੱਕ ਬਾਰਾਂ ਐਫ ਆਈ ਆਰ ਹੈ ਅ, ਦਰਜ ਕੀਤੀਆਂ ਜਾ ਚੁੱਕੀਆਂ ਹੈ ਤੇ ਜਿਹਦੇ ਵਿੱਚ ਬਾਰਾਂ ਬੰਦੇ ਅ, ਗ੍ਰਿਫਤਾਰ ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਚੋਂ ਚੌਦਾਂ ਹਜ਼ਾਰ ਦੀ ਜਿਹੜੀ ਹੈਗੀ ਆ ਡਰੱਗ ਮਨੀ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਆਪਣੇ ਕੋ ਇੱਥੇ ਅ, ਜਿਹੜੀ ਫਾਰਮਾਸਿਊਟੀਕਲ ਡਰੱਗਸ ਹੁੰਦੇ ਆ, ਜ਼ਿਆਦਾ ਜ਼ਿਆਦਾ ਮਾਤਰਾ ਫਾਰਮਾਸਿਊਟੀਕਲ ਡਰੱਗਸ ਦੀ ਮਿਲੀ ਹੈ, ਜਿਹਦੇ ਵਿੱਚ ਕਿ ਜਿਹਦੇ ਵਿੱਚ ਲੋਮੋਟੈਲ, ਅਲਪਰਾਜ਼ੋਲਮ ਦੀ ਗੋਲੀਆਂ ਮਿਲੀਆਂ। ਇਸ ਤੋਂ ਇਲਾਵਾ ਸਾਨੂੰ ਦੋ ਇੰਜੈਕਸ਼ਨਸ ਵੀ ਮਿਲੇ ਆ ਤੇ ਕੁਝ ਜਿਹੜੀ ਹੈਗੀ ਆ ਬਹੁਤ ਹੀ ਸਮਾਲ ਕੁਆਂਟੀਟੀ ਦੇ ਵਿੱਚ ਸਾਨੂੰ ਹੀਰੋਇਨ ਵੀ ਬਰਾਮਦ ਹੋਈ ਹੈ। ਇਹਦੇ ਵਿੱਚੋਂ ਕੁਝ ਸਾਨੂੰ ਡਰੱਗ ਦੇ ਵਿਕਟਿਮਸ ਵੀ ਮਿਲੇ ਆ, ਉਹ ਕਰੀਬ ਚਾਰ ਦੇ ਕਰੀਬ ਵਿਕਟਿਮਸ ਹੈਗੇ। ਇਹਨਾਂ ਨੂੰ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹਾਂ। ਇਹਨਾਂ ਦਾ ਡੋਪ ਟੈਸਟ ਕਰਾਇਆ ਸੀ, ਉਹ ਪੋਜ਼ਿਟਿਵ ਆਇਆ ਤੇ ਇਹਨਾਂ ਦਾ ਪ੍ਰੋਪਰ ਇਲਾਜ ਅਸੀਂ ਕਰਾਵਾਂਗੇ। ਤੇ ਅ, ਇਹ ਅ, ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਅ, ਸਾਡੇ ਜ਼ਿਲ੍ਹੇ ਪੱਧਰ ਤੇ ਨਾਕ- ਅ, ਕਾਸੋ ਆਪਰੇਸ਼ਨਸ ਤੇ ਨਾਕਾਬੰਦੀ ਅ, ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਜਿਹੜਾ ਇਹ ਅ, ਨਸ਼ੇ ਦਾ ਜਿਹੜਾ ਧੰਦਾ, ਇਹਦਾ ਕਾਲਾ ਕਾਰੋਬਾਰ ਹੈ, ਇਸ ਤੇ ਅਸੀਂ ਇਹਦੇ ਇਸ ਤੇ ਠੱਲ ਪਾਈਏ। ਇਹਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਮਾਸਟਰ ਕਲੋਨੀ ਦੇ ਵਿੱਚ ਪਿਛਲੇ ਬੀਤੇ ਸਮਾਂ ਦੇ ਵਿੱਚ ਅਸੀਂ ਕਈ ਕਦੇ ਕਈ ਡਿਮੋਲੀਸ਼ਨਸ ਵੀ ਕੀਤੇ ਆ। ਹੁਣ ਤੱਕ ਤਿੰਨ ਡਿਮੋਲੀਸ਼ਨਸ ਇਕੱਲੀ ਇਸ ਜਗ੍ਹਾ ਦੇ ਵਿੱਚ ਤੇ ਜ਼ਿਲ੍ਹੇ ਪੱਧਰ ਤੇ ਸੱਤ ਇੱਦਾਂ ਦੀ ਜਿਹੜੀ ਪ੍ਰਾਪਰਟੀਆਂ ਹੈ, ਜਿਨ੍ਹਾਂ ਨੂੰ ਅ, ਜਿਹੜੇ ਨਸ਼ੇ ਦੇ ਕਾਲੀ ਕਮਾਈ ਤੋਂ ਬਣਾਇਆ ਗਿਆ ਸੀਗਾ, ਉਹਨਾਂ ਦੀ ਉਸਾਰੀ ਨੂੰ ਢਾਇਆ ਗਿਆ ਹੈ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੀ ਕਾਰਵਾਈ ਲਗਾਤਾਰ ਅ, ਜਾਰੀ ਰਹੂਗੀ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਕੰਟਰੋਲ ਰੂਮ ਦੇ ਰਾਹੀਂ, ਇੱਕ ਸੌ ਬਾਰਾਂ ਦੇ ਰਾਹੀਂ, ਸਰਕਾਰ ਦੀ ਜਿਹੜੀ ਸੇਫ ਪੰਜਾਬ ਦੀ ਟਿਪ ਲਾਈਨ ਟਿਪ ਲਾਈਨ ਹੈ, ਜਿਹੜੀ ਕਿ dedicated exclusive anti drug helpline ਹੈ, ਉਹਦੇ ਵਿੱਚ ਤੁਸੀਂ ਸਾਨੂੰ ਇਤਲਾਹ ਦੋ ਦੇ ਸਕਦੇ ਹੋ।
ਇਸ ਤੋਂ ਇਲਾਵਾ ਸਾਡੇ ਐਸਐਚਓ ਸਾਹਿਬਾਨ ਨੂੰ, ਕਿਸੇ ਵੀ ਪੁਲਿਸ ਅਫਸਰ ਨੂੰ, ਮੁਲਾਜ਼ਮ ਨੂੰ ਤੁਸੀਂ ਇਤਲਾਹ ਦੇ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਕਾਰਵਾਈ ਵੀ ਕੀਤੀ ਜਾਊਗੀ। ਤੇ ਜਿਹੜੇ ਬੰਦੇ ਨਸ਼ੇ ਦੀ ਤਸਕਰੀ ਕਰਦੇ ਆ, ਭਾਵੇਂ ਛੋਟੇ ਪੱਧਰ ਤੇ ਹੋਣ ਜਾਂ ਵੱਡੇ ਪੱਧਰ ਤੇ ਹੋਣ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈ, ਅਸੀਂ ਤੁਹਾਨੂੰ ਫੜ ਕੇ ਵੀ ਅੰਦਰ ਦਿਆਂਗੇ ਤੇ ਤੁਹਾਡੀ ਜਿਹੜੀ ਕਾਲੇ ਧੰਦੇ, ਜਿਹੜੀ ਕਾਲੀ ਕਮਾਈ ਤੋਂ ਤੁਸੀਂ ਜੋ ਵੀ ਪ੍ਰਾਪਰਟੀ ਬਣਾਈ ਹੈ, ਇਸੇ ਤਰੀਕੇ ਨਾਲ ਉਹਨੂੰ ਅਸੀਂ ਢਾਹ ਉਹਨੂੰ ਅਸੀਂ ਢਾਵਾਂਗੇ ਵੀ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ। ਤੇ ਨਾਲ ਨਾਲ ਐਨ ਡੀ ਪੀ ਐਸ ਦੇ ਵਿੱਚ ਜਿਹੜੇ ਅਠਾਹਠ ਐਫ ਦੇ ਤਹਿਤ ਕਾਰਵਾਈ ਹੁੰਦੀ ਹੈ, ਜਿਹਦੇ ਵਿੱਚ ਕੰਪੀਟੈਂਟ ਅਥਾਰਟੀ ਤੋਂ ਪ੍ਰਾਪਰਟੀ ਫਰੀਜ਼ ਕਰਾਈ ਜਾਂਦੀ ਹੈ, ਉਹ ਵੀ ਨਾਲ ਨਾਲ ਸਾਡੀ ਜਿਹੜੀ ਹੈਗੀ ਹੈ ਕਾਰਵਾਈ ਜਾਰੀ ਹੈ। ਧੰਨਵਾਦ।
ਇਸੇ ਤਰ੍ਹਾਂ ਖੰਨਾ ਵਿਖੇ ਵੀ Punjab Police ਨੇ ਆਪਰੇਸ਼ਨ ਕਾਸੋ ਚਲਾਇਆ। ਪੁਲਿਸ ਵੱਲੋਂ ਨਸ਼ਾ ਤਸਕਰੀ ਦੇ ਹੌਟਸਪੌਟ ਅਤੇ ਜਨਤਕ ਥਾਵਾਂ ਦੀ ਚੈਕਿੰਗ ਕੀਤੀ ਗਈ, ਜਦਕਿ ਖੰਨਾ ਦੀ ਮੀਟ ਮਾਰਕੀਟ ਅਤੇ ਬੱਸ ਸਟੈਂਡ ਦੀ ਚੈਕਿੰਗ ਕਰਦੇ ਹੋਏ ਕਈ ਸ਼ੱਕੀ ਬੰਦੇ ਹਿਰਾਸਤ ਵਿੱਚ ਲਏ ਗਏ। ਐਸਪੀ ਪੁਰਸ਼ੋਤਮ ਬੱਲ ਅਤੇ ਡੀਐਸਪੀ ਅੰਮ੍ਰਿਤਪਾਲ ਸਿੰਘ ਭਾਟੀ ਨੇ ਕਿਹਾ ਕਿ ਯੁੱਧ ਨਸ਼ਿ/ਆਂ ਵਿਰੁੱਧ ਮੁਹਿੰਮ ਤਹਿਤ ਇਹ ਆਪਰੇਸ਼ਨ ਸਮੇਂ-ਸਮੇਂ ਸਿਰ ਚਲਾਇਆ ਜਾਂਦਾ ਹੈ।
ਅੱਜ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ, ਉਹ ਚੱਲ ਰਿਹਾ ਤੇ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਆ, ਰਾਉਂਡ ਅਪ ਕੁਝ ਕੁਝ ਕੀਤੇ ਗਏ। ਬਾਕੀ ਡਿਟੇਲ ਸਾਰੀ ਡੀਐਸਪੀ ਸਾਹਿਬ ਦੱਸ ਦਿੰਦੇ ਆ।
ਜਿਵੇਂ ਤੁਹਾਨੂੰ ਐਸਪੀ ਸਾਹਿਬ ਨੇ ਪਹਿਲਾਂ ਹੀ ਦੱਸਿਆ ਵੀ ਸੀਨੀਅਰ ਅਫਸਰਾਂ ਦੇ ਹਦਾਇਤਾਂ ਅਨੁਸਾਰ ਅੱਜ ਇੱਥੇ ਸਰਚ ਆਪਰੇਸ਼ਨ ਚਲਾਇਆ ਗਿਆ ਖੰਨਾ 'ਚ, ਤੇ ਜਿਹਦੇ ਵਿੱਚ ਸਿਟੀ ਵਨ, ਸਿਟੀ ਟੂ ਤੇ ਸਦਰ ਦੀ ਫੋਰਸ ਸਾਰੀ ਮਿਲ ਕੇ ਕੰਮ ਕਰ ਰਹੀ ਹੈ। ਤੇ ਇਹਦੇ 'ਚ ਅਸੀਂ ਅੱਜ ਦਸ ਗ੍ਰਾਮ ਹੈਰੋਇਨ, ਪੰਜਾਹ ਹਜ਼ਾਰ ਰੁਪਏ ਡਰੱਗ ਮਨੀ ਫੜਿਆ ਤੇ ਇੱਕ ਐਫ ਆਈ ਆਰ ਪੱਚੀ ਬਟਾ ਪੱਚੀ ਦੀ ਵਿੱਚ ਵਾਂਟਡ ਸੀਗਾ ਬੰਦਾ, ਚੋਰ ਸੀ, ਉਹ ਵੀ ਗ੍ਰਿਫਤਾਰ ਕੀਤਾ।
ਸਰ, ਕਿੱਥੇ ਕਿੱਥੇ ਸਰਚ ਅਭਿਆਨ ਚੱਲ ਰਿਹਾ?
ਅੱਜ ਸਾਰੇ ਜਿੰਨੇ ਇੱਥੇ ਹੌਟਸਪੌਟਸ ਹੈਗੇ ਉੱਥੇ, ਜਿਵੇਂ ਮੀਟ ਮਾਰਕੀਟ ਹੋਈ, ਕਰਤਾਰ ਨਗਰ ਹੋਇਆ, ਬੱਸ ਸਟੈਂਡ ਹੋਇਆ, ਇੱਥੇ ਸਾਰੇ ਜੁਆਇੰਟ ਆਪਰੇਸ਼ਨ ਕੀਤਾ ਗਿਆ।
ਇਹ ਚੱਲਦਾ ਹੀ ਰਹੂਗਾ ਜੀ ਸਰ?
ਬਿਲਕੁਲ ਜੀ, ਇਹ ਜਿਵੇਂ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਉਹਦੇ ਅਧੀਨ ਇਹ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਚੱਲਦੇ ਰਹੂਗਾ। ਤੁਹਾਡੇ ਮਾਧਿਅਮ ਨਾਲ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਵੀ ਜੋ ਕਿਤੇ ਤੁਹਾਨੂੰ ਕੋਈ ਨਸ਼ੇ ਦੀ ਖਬਰ ਮਿਲਦੀ ਹੈ, ਸੂਚਨਾ ਮਿਲਦੀ ਹੈ, ਉਹ ਸਾਨੂੰ ਦੱਸੋ, ਸੇਫ ਪੰਜਾਬ ਤੇ ਦੱਸੋ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ ਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।